ਗੋਡਿਆਂ 'ਚ ਗਰੀਸ ਮੁੱਕ ਗਈ, ਆਪਰੇਸ਼ਨ ਹੋਊਗਾ। ਹਰ ਜਗ੍ਹਾ ਜਦੋਂ ਬੰਦਾ ਇਹੀ ਸੋਚਦਾ, ਇੱਕ ਦਿਨ ਕਹਿੰਦਾ ਯਾਰ ਕਰ ਹੀ ਦਿਓ, ਹੈ ਨਾ, ਜੱਬ ਹੀ ਮੁਕਾਓ, ਜਦ ਕਿ ਇਹਦੀ ਲੋੜ ਹੀ ਨਹੀਂ ਹੁੰਦੀ।
ਹੂੰ
ਅੱਸੀ ਪਰਸੈਂਟ ਲੋਕਾਂ ਨੂੰ ਮਤਲਬ ਆਪਰੇਸ਼ਨ ਦੀ ਲੋੜ ਨਹੀਂ ਪੈਂਦੀ।
ਹੂੰ
ਇਹਨੂੰ ਆਯੁਰਵੇਦ ਕਹਿੰਦੇ ਆ ਕਿ ਆਯੁਰਵੇਦ ਦਾ, ਜੇ ਹੁਣ ਮੈਂ ਕਹਿੰਦਾ ਵੀ ਤੇਲ ਲਾਉਣਾ ਜੀ ਸੁਬਾਹ ਸ਼ਾਮ, ਜੇ ਤੀਹ ਦਿਨ ਉਹਨੇ ਪਲੋਸ ਕੇ ਆਪਦੇ ਗੋਡੇ ਨੂੰ ਤੇਲ ਲਾ ਲਿਆ, ਗੋਡਾ ਤਾਂ ਹੀ ਖੁਸ਼ ਹੋ ਜਾਂਦਾ ਵੀ ਯਾਰ ਮੈਨੂੰ ਪੁੱਛ ਪੈ ਗਈ ਮੇਰੀ, ਉਹ ਤਾਂ ਦਰਦ ਹਟ ਜਾਂਦਾ। ਮਤਲਬ ਕਹਿਣ ਦਾ ਕਿ ਜੇ ਆਪਾਂ ਆਰਾਮ ਨਾਲ ਕੰਮ ਕਰਦੇ ਜਾਈਏ, ਸਲੋ ਸਲੋ ਬਰਦਾਸ਼ਤ ਕਰਦੇ ਜਾਈਏ, ਤਾਂ ਆਯੁਰਵੇਦ ਆਪਦਾ ਕੰਮ ਕਰਦਾ। ਆਯੁਰਵੇਦ 'ਚ ਬੜਾ ਕੁਛ ਹੈ ਜੀ।
ਤੁਹਾਨੂੰ ਕੀ ਲੱਗਦਾ ਵੀ ਗੋਡੇ ਬਦਲਾਉਣੇ ਹੀ ਨਹੀਂ ਚਾਹੀਦੇ?
ਮੈਂ ਤਾਂ ਅੱਜ ਤੱਕ ਮੇਰਾ ਖਿਆਲ ਹੈ ਜੀ, ਮੇਰੇ ਕੋਲੇ ਤਕਰੀਬਨ ਡੇਲੀ ਦੇ ਚਾਲੀ ਤੋਂ ਪੰਤਾਲੀ ਪੇਸ਼ੈਂਟ ਆਉਂਦੇ ਜੀ, ਜਿਹੜੇ ਗੋਡਿਆਂ ਦੇ ਆ।
ਹੂੰ ਹੂੰ
ਲੀਵਰ ਦੇ ਵੀ ਆਉਂਦੇ ਆ ਵੀਹ ਤੀਹ ਪੇਸ਼ੈਂਟ, ਸ਼ੂਗਰ ਦੇ ਵੀ ਆਉਂਦੇ, ਮਤਲਬ ਕੁੱਲ ਮਿਲਾ ਕੇ ਚਾਲੀ ਬਿਆਲੀ ਪੇਸ਼ੈਂਟ ਗੋਡਿਆਂ ਵਾਸਤੇ ਆਉਂਦੇ ਆ। I P, V I P, even to surgeon ਵੀ ਆਉਂਦੇ ਆ, ਜਿਹੜੇ ਆਪ ਗੋਡੇ ਬਦਲਦੇ ਆ ਲੋਕਾਂ ਦੇ।
ਹੂੰ।
ਮਤਲਬ ਮੈਂ ਇਹ ਦੇਖਿਆ ਕਿ ਹਾਲੇ ਤੱਕ ਜੇ ਮੇਰੇ ਕੋਲੇ ਇਹ ਚਾਰ ਪੰਜ ਸਾਲਾਂ ਦੇ ਵਿੱਚ, ਮੰਨ ਲਓ ਤੁਸੀਂ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਰੋਜ਼ ਦੇ ਚਾਲੀ ਨਾਲ ਗੁਣਾ ਕਰ ਲਓ, ਤੁਸੀਂ ਹਿਸਾਬ ਲਾ ਲਓ ਵੀ ਦਸ ਬਾਰਾਂ ਹਜ਼ਾਰ ਪੇਸ਼ੈਂਟ ਦਾ ਮਤਲਬ ਕੋਈ ਗੱਲਬਾਤ ਹੁੰਦੀ ਹੈ। ਜਿੰਨਾ ਸਾਡਾ ਰਿਕਾਰਡ ਹੈ ਜੀ, ਕੰਪਿਊਟਰਾਈਜ਼ ਰਿਕਾਰਡ ਪਿਆ ਸੀ, ਕੋਈ ਪਰਦੇ 'ਚ ਨਹੀਂ ਰੱਖਦੇ ਕੋਈ ਚੀਜ਼, ਉਹਦੇ 'ਚੋਂ ਮੁਸ਼ਕਲ ਨਾਲ ਚਾਰ ਜਾਂ ਪੰਜ ਲੋਕ ਹੋਣਗੇ ਜਿਨ੍ਹਾਂ ਦਾ ਆਪਰੇਸ਼ਨ ਹੋਇਆ, ਬਾਕੀ ਸਭ ਟੱਲੀ ਵਰਗੇ।